Punjab ਸਰਕਾਰ ਨੇ ਪ੍ਰਾਈਵੇਟ ਅਦਾਰਾ ਖਰੀਦਿਆ। ਜੀਵੀਕੇ ਦਾ ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ, ਉਹ Punjab ਸਰਕਾਰ ਨੇ ਖਰੀਦ ਲਿਆ ਜੀ। ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕੋਈ ਸਰਕਾਰ, ਕਿ ਪ੍ਰਾਈਵੇਟ ਵਾਲੇ ਕਹਿੰਦੇ ਸਾਥੋਂ ਚੱਲਦਾ ਨਹੀਂ, ਅਸੀਂ ਘਾਟੇ 'ਚ ਹਾਂ, ਤਾਂ ਅਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਸਾਨੂੰ ਫੜਾਓ, ਅਸੀਂ ਚਲਾ ਕੇ ਦਿਖਾਉਂਦੇ ਹਾਂ। ਸੇ ਬਹੁਤ ਵੱਡੀ ਅਚੀਵਮੈਂਟ ਹੈ ਪੀਐਸਪੀਸੀਐਲ ਦੀ। ਔਰ ਇਹਦੀ ਮੈਂ ਥੋੜੀ ਜਿਹੀ ਡਿਟੇਲ ਦੇਣੀ ਚਾਹੂੰਗਾ। 540 ਮੈਗਾਵਾਟ ਬਿਜਲੀ ਪੈਦਾ ਕਰਦਾ, ਰਨਿੰਗ ਹੈ, 540 ਮੈਗਾਵਾਟ ਬਿਜਲੀ ਪੈਦਾ ਕਰਦਾ ਤੇ 1080 ਕਰੋੜ ਰੁਪਏ ਚ ਖਰੀਦਿਆ, ਯਾਨੀ ਕਿ 2 ਕਰੋੜ ਰੁਪਇਆ ਪਰ ਮੈਗਾਵਾਟ। ਜਦ ਕਿ ਇਹ ਵੀ ਕਹਿਣਾ ਮੈਂ ਚਾਹੂੰਗਾ ਕਿ ਦੇਸ਼ ਦਾ ਸਭ ਤੋਂ ਸਸਤਾ ਸੌਦਾ ਹੈ।
ਕਹਿੰਦੇ ਬਹੁਤ ਵੱਡਾ ਕੰਮ ਹੋ ਗਿਆ, ਇੰਨਾ ਵੱਡਾ ਤੀਰ ਮਾਰਕਾ ਅਸੀਂ ਕਰ ਦਿੱਤਾ ਵੀ ਕਦੀ ਕੋਈ ਕਰ ਹੀ ਨਹੀਂ ਸਕਿਆ। ਮੈਂ ਦੱਸਣਾ ਚਾਹੁੰਦਾ Bhagwant Mann ਸਾਹਿਬ ਨੂੰ, ਇਹ ਸਾਰਾ ਕੰਮ ਅਰਵਿੰਦ ਕੇਜਰੀਵਾਲ ਜੀ ਇਸੇ ਤਰ੍ਹਾਂ ਦਿੱਲੀ 'ਚ ਕਰਦੇ ਸੀ। ਜਦੋਂ ਇਹਦਾ ਸ਼ਰਾਬ ਘੁਟਾਲਾ ਹੋਇਆ ਏ, ਇਸੇ ਤਰ੍ਹਾਂ ਪ੍ਰੈਸ ਕਾਨਫਰੰਸ ਅਰਵਿੰਦ ਕੇਜਰੀਵਾਲ ਜੀ ਨੇ ਔਰ ਮਨੀਸ਼ ਸਿਸੋਦੀਆ ਜੀ ਨੇ ਕੀਤੀਆਂ ਸੀ। ਬਹੁਤ ਵੱਡਾ ਚਮਤਕਾਰੀ ਕੰਮ ਕਰ ਦਿੱਤਾ ਅਸੀਂ, ਅਸੀਂ ਹੁਣ ਸ਼ਰਾਬ ਦੇ ਅੰਦਰ ਪ੍ਰਾਈਵੇਟ ਲੋਕਾਂ ਨੂੰ ਲੈ ਕੇ ਆ ਗਏ ਹਾਂ, ਹੁਣ ਕਮਾਲ ਹੋ ਜੂਗੀ। ਔਰ ਨਿਕਲਿਆ ਕੀ ਕਿ ਆਪਣੇ ਦੋਸਤਾਂ ਨੂੰ ਸ਼ਰਾਬ ਦਾ ਕੰਮ ਦੇਣਾ ਸੀ, ਇਸ ਵਾਸਤੇ ਕੰਮ ਕੀਤਾ ਸੀ। ਇਸੇ ਤਰ੍ਹਾਂ Bhagwant Mann ਜੀ, ਮੈਂ ਆਪਣੀ ਜਾਬ ਦੀ ਜਾਣਕਾਰੀ 'ਚ ਲਿਆਉਣਾ ਚਾਹੁੰਦਾ, ਇਹ ਸਾਰਾ ਕੰਮ ਜੋ ਤੁਹਾਡੇ ਤੋਂ ਅਰਵਿੰਦ ਕੇਜਰੀਵਾਲ ਜੀ ਕਰਵਾ ਰਹੇ ਨੇ, ਇਹ ਜੀਵੀਕੇ ਦਾ ਇਹ ਬਰਬਾਦ ਹੋਇਆ ਪਲਾਂਟ ਸੀਗਾ, ਜਿਹਦੀ ਜ਼ਮੀਨ ਦੀ ਵੈਲਿਊ 100 ਕਰੋੜ ਸੀਗੀ, ਜਿਹੜੇ ਪਲਾਂਟ ਦੇ ਕਬਾੜ ਦੀ ਵੈਲਿਊ ਮੈਕਸਿਮਮ 300 ਕਰੋੜ ਸੀ। ਇਹ 400 ਕਰੋੜ ਦਾ ਪੂਰਾ ਜੁਗਾੜ ਜਿਹੜਾ ਇਹ 'ਚ ਹੋਰ ਤੁਸੀਂ ਚਲੋ ਲਾ ਲਓ 500 ਕਰੋੜ ਦਾ ਪੂਰਾ ਜੁਗਾੜ ਜਿਹੜਾ ਏ, ਇਸ ਨੂੰ 11 ਕਰੋੜ ਤੁਹਾਡੇ 1100 ਕਰੋੜ ਤੁਹਾਡੇ ਪੱਲੇ ਪਵਾਤਾ ਅਰਵਿੰਦ ਕੇਜਰੀਵਾਲ ਜੀ ਨੇ। 600 ਕਰੋੜ ਰੁਪਈਆ ਜਿਹੜਾ ਫਾਲਤੂ 700 ਕਰੋੜ Punjab ਸਰਕਾਰ ਦਾ ਉੱਜੜ ਗਿਆ Punjab ਦੇ ਲੋਕਾਂ ਦਾ, ਇਹਦਾ ਹਿਸਾਬ ਕੌਣ ਦਊਗਾ? ਇਹਦੇ ਚੋਂ ਅਰਵਿੰਦ ਕੇਜਰੀਵਾਲ ਜੀ ਦੇ ਕਿੰਨੇ ਪੈਸੇ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਊਗਾ, ਜੇ ਨਹੀਂ ਪਤਾ ਮੈਂ ਦੱਸ ਰਿਹਾ ਹਾਂ। ਇਹ ਪਾਪ ਨਾ ਕਰੋ, ਇਹ Punjab ਦੇ ਜੁੰਮੇ ਇਹ ਚਿੱਟਾ ਹਾਥੀ, ਇਹ ਬਰਬਾਦ ਹੋਇਆ ਪਲਾਂਟ ਨਾ ਪਾਓ, ਇਹ ਕਬਾੜ ਆ, ਇਹ ਬਰਬਾਦ ਆ, ਇਹਦੇ ਨਾਲ Punjab ਆਬਾਦ ਨਹੀਂ ਹੋਣਾ, ਬਲਕਿ ਹੋਰ 1100 ਕਰੋੜ ਦੇ ਥੱਲੇ ਹੋਣ ਤੇ ਫਿਰ ਇਹਨੂੰ ਠੀਕ ਚਾਲੂ ਕਰਨ ਦੇ ਅੰਦਰ ਔਰ ਇਸ ਦੀ ਮਿਨੀਮਮ ਜਿਹੜਾ ਇਹ ਮਹੀਨੇ ਦਾ ਜਿਹੜਾ ਖਰਚੇ ਪਾਉਣ ਦੇ ਚੱਲਦੇ ਚੱਲਦੇ ਹਜ਼ਾਰਾਂ ਕਰੋੜ ਦੇ ਥੱਲੇ Punjab ਦੀ ਸਰਕਾਰ ਨੇ ਆ ਜਾਣਾ ਹੈ। ਸੋ ਇਹ ਬੇਈਮਾਨੀ ਦਾ ਕੰਮ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਨਾ ਕਰੋ। ਇਹ ਜੀਵੀਕੇ ਦਾ ਪਲਾਂਟ ਬਿਮਾਰੀ ਦਾ ਘਰ ਆ ਜਿਹੜਾ ਤੁਸੀਂ Punjab ਦੇ ਗਲ 'ਚ ਪਾਉਣ ਲੱਗੇ ਜੇ, ਮਰਾ ਸੱਪ Punjab ਦੇ ਗਲ 'ਚ।